ਇੱਕ ਕੰਚਲ ਕੁਮਾਰੀ ਨਾਂ ਦੀ ਯੂਟਿਊਬਰ ਸੀ ਜਿਹਦਾ ਕਤਲ ਹੋਇਆ ਹੈ। ਔਰ ਉਹਦੇ ਸਿਲਸਿਲੇ ਸਾਡੇ ਦੋ ਮੁੰਡੇ ਵੀ ਜੇਲ੍ਹ ਚਲੇ ਗਏ ਨੇ ਔਰ ਅਮਰਤਪਾਲ ਸਿੰਘ ਮੇਹਰੋ ਹਰਿਆਣ ਦੀ ਪਿੱਛੇ ਪੁਲਿਸ ਹੈ। ਮੈਂ ਸਿਰਫ ਇੱਕ ਗੱਲ ਕਹੂੰਗਾ ਕੋਈ ਹੋਰ ਗੱਲ ਕਰਨ ਤੋਂ ਪਹਿਲਾਂ ਕਿ ਇਹ ਚੀਜ਼ ਐ ਨਹੀਂ ਖਤਮ ਹੋਣੀ। ਇਹਨੂੰ ਜੜੋਂ ਖਤਮ ਕਰਨਾ ਪਊਗਾ। ਔਰ ਜੜੋਂ ਕੌਣ ਖਤਮ ਕਰ ਸਕਦਾ ਹੈ? ਤੁਸੀਂ ਆ ਲੋਕ ਨੇ ਬੈਠੇ ਮੇਰੇ ਸਾਹਮਣੇ ਜਿਹੜੀ ਸਭ ਤੋਂ ਗੱਲ ਇਹ ਚੱਲੀ ਕਿਥੋਂ ਆ ਖਰਾਬ ਕੰਟੈਂਟ ਅਸ਼ਲੀਲ ਕਿਸਮ ਦਾ ਜਿਹੜਾ ਕੰਟੈਂਟ ਪਾਇਆ ਜਾਂਦਾ ਹੈ ਜਿਹੜਾ ਤੁਸੀਂ ਉਹ ਵੇਣਿਓ ਮਸਾਲਾ ਉਹ ਕਿਉਂ ਬਣਾਉਂਦੇ ਆ ਭਾਈ ਕਿਉਂ ਬਣਾਉਂਦੀਆਂ ਨੇ ਜਾਂ ਬਣਾਉਂਦੇ ਨੇ ਮੈਨੂੰ ਆ ਲੱਖਾਂ ਦੋ ਅੰਕ ਦੇ ਨਾਂ ਲੈਂਦਾ ਹੁੰਦਾ ਸੀਗਾ ਮੈਂ ਵੀ ਉਹ ਨਾਂ ਲੈ ਦਿੰਦਾ ਹੁੰਦਾ ਸੀ ਕਦੇ-ਕਦੇ ਯਾਰ ਇਹਨਾਂ ਨੂੰ ਤੁਸੀਂ ਕਿਉਂ ਫਾਲੋ ਕਰਦੇ ਹੋ ਹੁਣ ਮੈਨੂੰ ਪਤਾ ਲੱਗਿਆ ਕੱਲ ਤੋਂ ਬਾਅਦ ਜੋ ਮਾਫੀਆਂ ਮੰਗਣ ਵਾਲੀਆਂ ਤੇ ਮੰਗਣ ਵਾਲੇ ਤੇ ਹੋਰ ਪਤਾ ਹੀ ਨਹੀਂ ਕਿੰਨੇ ਨਿਕਲ ਆਏ ਕਿ ਐਨੇ ਬੰਦੇ ਗੰਦ ਪਾ ਰਹੇ ਆ ਪੰਜਾਬ ਚ ਇਹ ਉਹੀ ਪੰਜਾਬ ਹੈ ਜਿੱਥੇ ਵਾਰਾਂ ਸੁਨੀਆਂ ਜਾਂਦੀਆਂ ਸੀ ਗੁਰੂਆਂ ਦਾ ਇਤਿਹਾਸ ਸਾਡੇ ਸ਼ਹੀਦਾਂ ਦਾ ਇਤਿਹਾਸ ਸੁਣਿਆ ਜਾਂਦਾ ਸੀ ਬਾਣੀ ਗੂੰਜਦੀ ਆ ਫਜ਼ਾ ਚ ਇੱਥੇ ਭਗਤ ਤੇ ਸਰਾਬਾ ਜੰਮੇ ਨੇ ਕਿਹੋ ਜਿਹਾ ਇੱਥੇ ਸ਼ਿਵਕਮਾਰ ਨੂੰ ਵੀ ਸੁਣਿਆ ਜਾਂਦਾ ਰਿਹਾ ਕਮਾਲ ਦੇ ਰਾਈਟਰ ਹੋਏ ਨੇ ਜਿਨ੍ਹਾਂ ਨੂੰ ਪੜਿਆ ਜਾਂਦਾ ਸੀ ਤੇ ਅੱਜ ਸਾਡਾ ਯੂਥ ਐਡੀਆਂ ਚੀਜ਼ਾਂ ਵੇਖੂਗਾ ਉਹ ਸੋਹਰੇ ਚਾਰ-ਚਾਰ ਲੱਖ ਬੰਦਾ ਫਾਲੋਅਰ ਮਿਲੀਅਨ-ਮਿਲੀਅਨ ਫਾਲੋਅਰ ਔਰ ਇੱਕ-ਇੱਕ ਪੋਸਟ ਉਹਨਾਂ ਦੀ ਸ਼ੇਅਰ ਹੁੰਦੀ ਹੈ 3-3 ਹਜ਼ਾਰ ਮੈਨੂੰ ਸਮਝ ਨਹੀਂ ਆਉਂਦੀ ਕਿ ਰਮਾ ਇੱਕ ਫਿਲਮ ਬਣਾਈ ਸੀ ਉਹਦੇ ਸਿਰਸੇ ਵਾਲੇ ਸਾਥ ਤੇ ਮੈਨੂੰ ਉਦੋਂ ਕਿਸੇ ਨੇ ਪੁੱਛਿਆ ਸੀ ਮੈਂ ਕਹਿੰਦੇ ਕੋ ਪ੍ਰਾਈਵੇਟ ਇੰਡੀਵਿਜੂਅਲ ਇੱਕ ਖਰਾਬ ਹੋ ਸਕਦਾ ਹੈ ਪਰ ਮੈਨੂੰ ਤਾਜਬ ਉਹਨਾਂ ਤੇ ਹੋ ਰਿਹਾ ਜਿਹੜੇ ਉਹਦੇ ਜਾ ਕੇ ਮੱਥਾ ਟੇਕਦੇ ਨੇ ਹਜ਼ਾਰਾਂ ਦੀ ਗਿਣਤੀ ਚ ਹੁਣ ਮੈਨੂੰ ਸ਼ਰਮ ਆ ਰਹੀ ਤੁਹਾਡੇ ਆਲ ਵੇਖ ਕੇ ਜਿਹੜੇ ਬੰਦੇ ਇਹਨਾਂ ਦਾ ਕੰਟੈਂਟ ਆਪ ਦੇ ਲੈਪਟਾਪਾਂ ਤੇ ਇਹਦੇ ਤੇ ਮੋਬਾਈਲਾਂ ਤੇ ਵੇਂਦੇ ਨੇ ਉਥੋਂ ਯਾਰ ਸ਼ਰਮ ਸ਼ਰਮ ਨਹੀਂ ਆਉਂਦੀ ਪਤੰਦਰੋਂ ਕੀ ਵੇਂਦੇ ਰਹਿਣੇ ਹੋ ਤੁਸੀਂ ਬૌਧਿਕ ਲੈਵਲ ਤੇ ਦਿਮਾਗੀ ਲੈਵਲ ਤੇ ਦਿਵਾਲੀਆ ਹੋ ਗਏ ਹੋ ਕੰਗਾਲ ਹੋ ਗਏ ਹੋ ਪੰਜਾਬ ਦੇ ਕਿੰਨੇ ਮਸਲੇ ਆ ਜਿਨ੍ਹਾਂ ਦਾ ਅਸੀਂ ਜ਼ਿਕਰ ਕਰਦੇ ਆ ਕਿਉਂ ਬਾਹਰ ਭੱਜ ਰਹੇ ਹਾਂ ਕਿਉਂਕਿ ਪੰਜਾਬ ਦੀ ਸਥਿਤੀ ਖਰਾਬ ਹੈ ਰਾਜਨੀਤਿਕ ਫਾਈਨੈਂਸ਼ੀਅਲ ਸਮਾਜਿਕ ਹਰ ਤਰ੍ਹਾਂ ਨਾਲ ਉਹ ਸਹੀ ਕੌਣ ਕਰੂਗਾ ਤੁਸੀਂ ਤੇ ਤੁਸੀਂ ਕੀ ਵੇਂਦੇ ਰਹਿੰਨੇ ਹੋ ਸਾਰਾ ਦਿਨ ਜੇ ਤੁਸੀਂ ਸਹੀ ਪਾਸੇ ਆ ਜਾਓ ਤੁਹਾਡੀ ਡਿਮਾਂਡ ਸਹੀ ਹੋ ਜਾਈ ਮੈਨੂੰ ਦੱਸੋ ਜੇ ਇਹਨਾਂ ਨੂੰ ਕੋਈ ਵੇਖੇ ਹੀ ਨਾ ਇਨਾਂ ਦਾ ਕੋਈ ਫਾਲੋਅਰ ਹੀ ਨਾ ਹੋਵੇ ਤਾਂ ਕੌਣ ਇਹ ਜਿਹਾ ਬਣਾਊਗਾ ਕੰਟੈਂਟ ਵੀ ਕਿਉਂ ਇਹ ਜਿਹੇ ਹਾਲਾਤ ਕ੍ਰੀਏਟ ਹੋਣਗੇ ਹਗੇ ਜੀ 4 ਲੱਖ ਫਾਲੋਅਰ ਸੀ ਤੇ ਜਦੋਂ ਮੋਢਾ ਦੇਣਾ ਪਿਆ ਉਦੋਂ ਤਿੰਨ ਜਣੇ ਸੀ ਘੜਦੇ ਸਿਰਫ ਕਿਹੋ ਜੇ ਫਾਲੋਅਰੋਂ ਫਿਰ ਪਹੁੰਚਤਾ ਜਾਂਦੇ ਭੱਜੇ ਕਿਉਂ ਓਏ ਸੌਰਿਓ ਕਿਉਂ ਇਹ ਜਿਹਾ ਕੰਮ ਕਰਦੇ ਹੋ ਜਿਹਦੇ ਪਿੱਛੇ ਕਤਲ ਹੋਣ ਮੁੰਡੇ ਜੇਲ੍ਹ ਚ ਜਾਣ ਕਿਉਂ ਇਹ ਜਿਹਾ ਕੰਮ ਕਰਦੇ ਹੋ ਸੁਧਰਨੀ ਸੱਤ ਦੇ ਤੁਸੀਂ ਕਿੰਨੀਆਂ ਚੰਗੀਆਂ ਚੰਗੀਆਂ ਚੀਜ਼ਾਂ ਅਵੇਲੇਬਲ ਨਹੀਂ ਐਸੇ ਫੋਨ ਦੀ ਗੱਲ ਕਰ ਰਹੇ ਆ ਇਹ ਛੋੜ ਵੀ ਬੜਾ ਕੁਝ ਹੈਗਾ ਉਹਨੂੰ ਕਿਉਂ ਨਹੀਂ ਵੇਂਦੇ ਕੋਈ ਜਾਣਕਾਰੀ ਹੈ ਇੰਟਰਟੇਨਿੰਗ ਚੀਜ਼ਾਂ ਵੀ ਹੈਗੀਆਂ ਔਰ ਜਿਹੜੀ ਇੰਟਰਟੇਨਿੰਗ ਹੁੰਦੀ ਹੈ ਇੰਟਰਟੇਨਿੰਗ ਕੀ ਗੰਦੀ ਹੁੰਦੀ ਹੈ ਵਧੀਆ ਗਾਣੇ ਨਹੀਂ ਹੁੰਦੇਗੇ ਕਬਰਾਂ ਉਡੀਕਦੀਆਂ ਜੋ ਪੁੱਤਰਾਂ ਨੂੰ ਮਾਵਾ ਇਹ ਲਿਖਿਆ ਨਾ ਕਿੰਟੀ-ਕੰਟੀ ਕਮਾਲ ਦੀ ਸ਼ਾਇਰੀ ਹੈ ਪੰਜਾਬੀ 'ਚ ਹੀ ਹੈ ਈਵਨ ਵਧੀਆ ਫਿਲਮਸ ਹੈਗੀਆਂ ਨੇ ਹੋ ਡਾਕੂਮੈਂਟਰੀਆਂ ਨੇ ਹੁਣ ਤਾਂ ਬੜਾ ਕੁਸ਼ ਆ ਗਿਆ ਥੋੜੀ ਬਹੁਤ ਆਪਦੀ ਸਮਝ ਵਧਾ ਲੋ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਬੈਟਰ ਹੋ ਜੇ ਜਿਹਦੇ ਨਾਲ ਪੰਜਾਬ ਬਿਹਤਰ ਹੋ ਜਾਏ ਜਿਹਦੇ ਨਾਲ ਅਸੀਂ ਮੁੱਦਿਆਂ ਦੀ ਰਾਜਨੀਤੀ ਕਰ ਪਾਈਏ ਅਸੀਂ ਆ ਉੱਥੇ ਖੜੇ ਸੀ ਉਦੋਂ ਭਾਈ ਗੁਰਜੀਤ ਸਿੰਘਾਂ ਮੋਰਚੇ ਤੇ ਬਿਆਦਮੀ ਤੇ ਇੱਕ ਵੱਡੇ ਲੀਡਰ ਨੇ ਆ ਕੇ ਕਿਹਾ ਮੈਂ ਤਾਂ ਕਹਿੰਦਾ ਹੀ ਸੀ ਪਹਿਲਾਂ ਉਹਨੇ ਖੁਦ ਕਿਹਾ ਅਸੀਂ ਜੀ ਅਸਮਾਨ ਤੋਂ ਤਾਂ ਨਹੀਂ ਡਿੱਗੇ ਸਾਨੂੰ ਲੋਕ ਹੀ ਝੁੰਦੇ ਨੇ ਕਿਉਂ ਚੁੰਦੇ ਆ ਤੁਸੀਂ ਐਜੇ ਖਰਾਬ ਲੀਡਰਾਂ ਨੂੰ ਕਿਉਂਕਿ ਤੁਸੀਂ ਸਮਝ ਹੀ ਨਹੀਂ ਪਾਉਂਦੇ ਕਿ ਹੋ ਕੀ ਰਿਹਾ ਤੁਹਾਡੇ ਖਾਬੇ ਸੱਜੇ ਤੁਸੀਂ ਤਾਂ ਇਹ ਬਕਵਾਸ ਕਿਸਮ ਦਾ ਕੰਟੈਂਟ ਵੇਂਦੇ ਹੀ ਰਹਿੰਦੇ ਹੋ ਅੱਜ ਮੈਂ ਤੁਹਾਨੂੰ ਦੱਸਾਂ ਜਿਹੜੇ ਉਹ ਦੋ ਮੁੰਡੇ ਜੇਲ੍ਹ ਚ ਨੇ ਤੇ ਇੱਕ ਭੱਜਿਆ ਫਿਰ ਰਿਹਾ ਵਿਚਾਰਾ ਅਮਰਤਪਾਲ ਮਾਹਰੋ ਮਾਹਰੋ ਉਹ ਤੁਸੀਂ ਜ਼ਿੰਮੇਦਾਰ ਹੋ ਉਹ ਜੋ ਕੁੜੀ ਮਰੀ ਹੈ ਉਹਦਾ ਵੀ ਤੁਸੀਂ ਜ਼ਿੰਮੇਦਾਰ ਹੋ ਕਿਵੇਂ ਯਾਰ ਇੰਨੇ ਲੋਕ ਆਗੇ ਜਿਨ੍ਹਾਂ ਨੂੰ ਮਿਲੀਅਨ ਮਿਲੀਅਨ ਆਦਮੀ ਵੇਖੇ ਔਰ ਜੋਏ ਕੋਈ ਚੰਗੀ ਗੱਲ ਹੋਵੇ ਕੋਈ ਚੰਗੀ ਡਿਬੇਟ ਹੋਵੇ ਕੋਈ ਹਿਸਟਰੀ ਦੀ ਗੱਲ ਹੋਵੇ ਯੋਧਿਆਂ ਦੀ ਗੱਲ ਹੋਵੇ ਕੋਈ ਕਮਾਲ ਦੀ ਫਿਲਮ ਹੋਵੇ ਸ਼ਾਇਰੀ ਹੋਵੇ ਜਾਂ ਕੋਈ ਕਮਾਲ ਦੀ ਕਾਮੇਡੀ ਵੀ ਹੋਵੇ ਇਵਨ ਸਟੈਂਡ ਅਪ ਕਾਮੇਡੀ ਕਮਾਲ ਦੀ ਕੋਈ ਕਾਮੇਡੀ ਫਿਲਮ ਹੋਵੇ ਜਬ ਵਧੀਆ ਗੱਲ ਮਿਆਰੀ ਗੱਲ ਹੋਵੇ ਸੈਂਸ ਆਫ ਯੂਮਰ ਦੀ ਗੱਲ ਹੋਵੇ ਤੁਸੀਂ ਵਹਿੰਦੇ ਹੀ ਨਹੀਂ ਇਹ ਗੰਦਵੇਂ ਨਹੀਂ ਹੋ ਸਾਡੇ ਵੇਲੇ ਵੀ ਹੁੰਦਾ ਸੀ ਫੁਕਰੇ ਹੁੰਦੇ ਸੀ ਕੁਝ ਬੰਦੇ ਗਲਤ ਸੋਚ ਵਾਲੇ ਹੁੰਦੇ ਸੀ ਇਹ ਹਮੇਸ਼ਾ ਹੀ ਰਹੇ ਆ ਪਰ ਹੁਣ ਇੱਕ ਵਿਡੰਬੜਾ ਇੱਕ ਨਵੀਂ ਚੀਜ਼ ਆ ਗਈ ਆ ਉਦੋਂ ਹੁੰਦੇ ਸੀ ਆਟੇ ਚ ਨੂਨ ਦੇ ਬਰਾਬਰ ਹੁਣ ਕੰਮ ਉਲਟਾ ਹੋ ਗਿਆ ਹੈ ਹੁਣ ਨੂਨ ਜਿੰਨੇ ਥੋੜੇ ਜੇ ਚੰਗੇ ਰਹਿ ਗਏ ਨੇ ਬਾਕੀ ਐ ਜੇ ਹੀ ਨੇ ਹਾਂ ਜਿਹੜੇ ਮੁੰਡੇ ਚੰਗੇ ਨਹੀਂ ਉਹ ਬਾ ਕਮਾਲ ਨੇ ਅਸੀਂ ਪਿੰਡ ਪਿੰਡ ਤੁਰ ਰਹੇ ਆ ਸ਼ਹਿਰ ਸ਼ਹਿਰ ਜਾ ਰਹੇ ਆ ਸਾਨੂੰ ਕਮਾਲ ਦੇ ਮੁੰਡੇ ਵੀ ਮਿਲ ਰਹੇ ਨੇ ਪਰ ਮੈਂ ਤੁਹਾਨੂੰ ਹੱਥ ਜੋੜ ਕੇ ਕਹੂੰਗਾ ਸੌਰਿਓ ਪੰਜਾਬ ਥੋੜਾ ਹੈ ਇਹ ਧਰਤੀ ਤੁਸੀਂ ਬਚਾਉਣੀ ਹੈ ਜਿਹੜੇ ਪਹਿਲਾਂ ਵਾਲੇ ਸੀ ਉਹ ਨਿਕਲ ਚਲੇ ਆਂ ਸੀ ਫਿਰ ਤੁਸੀਂ ਬਚਾਉਣੀ ਐ ਤੁਸੀਂ ਫਿਊਚਰੋਂ ਤੁਹਾਡੇ ਫਿਊਚਰ ਲਈ ਅਸੀਂ ਲੜ ਰਹੇ ਆਂ ਅਸੀਂ ਕਹਿ ਰਹੇ ਆਂ ਕਿ ਸਾਡੇ ਮੁੰਡਿਆਂ ਦਾ ਪੰਜਾਬ ਹੋਊਗਾ ਇਹਨਾਂ ਦੀਆਂ ਨੌਕਰੀਆਂ ਆਉਣਗੀਆਂ ਬਿਜ਼ਨਸ ਵੀ ਇਹ ਕਰਨਗੇ ਲੈਂਡ ਵੀ ਇਹਨਾਂ ਦੀ ਹੋਊਗੀ ਬਾਹਰਲੇ ਨਹੀਂ ਚਾਹੀਦੇ ਪਰ ਤੁਸੀਂ ਐਵਜਾ ਕੰਟੈਂਟ ਵੇਖੂਗੇ ਸ਼ਰਮ ਦੀ ਗੱਲ ਐ ਰੈਪਿਊਟੇਸ਼ਨ ਕੀ ਹੋ ਰਹੀ ਐ ਸਾਡੀ ਬਾਹਰ ਡਫਰ ਪੁਣੇ ਦੀਆਂ ਗੱਲਾਂ ਕਰਦੇ ਹੋ ਕਿਹੋ ਜੀ ਪਸੰਦ ਹੋ ਗਈ ਐ ਕੋਈ ਚੱਜ ਦੀ ਫਿਲਮ ਆ ਜੇ ਵੇਂਦੇ ਨਹੀਂ ਖਰਾਬ ਆ ਜੇ ਭੱਜ ਕੇ ਡਿੱਗਦੇ ਉੱਤੇ ਜਾ ਕੇ ਐਂ ਗਾਣਿਆਂ ਨਾਲ ਹੋ ਰਿਹਾ ਐਂ ਸ਼ਾਇਰੀ ਕੇਵ ਜੀ ਸ਼ਾਇਰੀ ਆ ਯਾਰ ਕਾਦੀ ਸ਼ਾਇਰੀ ਕਰਨੀ ਟੁਕਬੰਦੀ ਕਿਹੋ ਜੀ ਟੁਕਬੰਦੀ ਪੁਰਾਣੇ ਸ਼ਬਦ ਭੁੱਲ ਗਏ ਹੋ ਤੁਸੀਂ ਮਾਂ ਬੋਲੀ ਮਾਂ ਬੋਲੀ ਨੂੰ ਜ਼ੋਰਿਓ ਉਹਨੂੰ ਉਹਨੂੰ ਰਿਸਪੈਕਟ ਕਹਿਣ ਨਾਲ ਨਹੀਂ ਦਿੱਤੀ ਜਾਂਦੀ ਉਹਨੂੰ ਪੜੋ ਉਹਨੂੰ ਲਿਖੋ ਉਹਨੂੰ ਸਮਝੋ ਜਾ ਆਕਸਫੋਰਡ ਸਭ ਤੋਂ ਵਧੀਆ ਯੂਨੀਵਰਸਿਟੀਆਂ ਚੱਲੇ ਜਾਓ ਪੁਰਾਣੇ ਸ਼ਬਦ ਪ੍ਰਿਜ਼ਰਵ ਕੀਤੇ ਜਾਂਦੇ ਨੇ ਤੇ ਸਾਡੇ ਇੱਥੇ ਕਿਸ ਨੂੰ ਪਤਾ ਹੀ ਕੱਖ ਨਹੀਂਗਾ ਖੈਰ ਭਾਈ ਗੁਰਜੀਤ ਸਿੰਘ ਜੀ ਦੀ ਜਾਨ ਬਚਾਉਣੀ ਮੈਂ ਸਰਕਾਰ ਨੂੰ ਕਹੂੰਗਾ ਜੇ ਉਹਨਾਂ ਨੇ ਕੋਈ ਪ੍ਰੋਗਰੈਸ ਨਾ ਕੀਤੀ ਮੰਡੇ ਦੀ ਮੀਟਿੰਗ 'ਚ ਤੇ ਉਹਨਾਂ ਨੂੰ ਕੁਝ ਹੋ ਗਿਆ ਤਾਂ ਤੁਸੀਂ ਜ਼ਿੰਮੇਦਾਰ ਹੋਵੋਗੇ ਤੇ ਆ ਪਲੀਜ਼ ਕੰਟੈਂਟ ਜਰਾ ਅੱਛਾ ਸੁਧਾਰ ਲਓ ਔਰ ਕਮਾਲੂ ਪਿੰਡ ਵਾਲੀ ਸਾਰੀ ਪੰਚਾਇਤ ਨੂੰ ਔਰ ਪਿੰਡ ਵਾਲਿਆਂ ਨੂੰ ਮੈਂ ਕਹੂੰਗਾ ਸੀ ਤੁਹਾਡੇ ਨਾਲ ਹੈ ਇਹ ਹੋ ਜੀ ਰੈਡ ਕੈਟਾਗਰੀ ਦੀ ਫੈਕਟਰੀ ਨਾ ਕੋਈ ਨਵੀਂ ਲੱਗਣ ਦੇਣੀ ਹੈ ਔਰ ਜੇ ਕੋਈ ਪੁਰਾਣੀ ਹੈ ਜਿਹਦੇ ਨਾਲ ਬਹੁਤ ਵੱਡੇ ਲੈਵਲ ਤੇ ਵਾਤਾਵਰਨ ਦਾ ਲੋਕਾਂ ਦਾ ਨੁਕਸਾਨ ਹੋ ਰਿਹਾ ਮਤਲਬ ਕੈਂਸਰ ਹੋਵੇ ਅਜਤੂ ਬਾਦ ਇਹਨਾਂ ਨੂੰ ਕੈਂਸਰ ਵੀ ਹੋਊਗਾ ਹਾਰਟ ਦੀ ਪ੍ਰੋਬਲਮ ਵੀ ਹੋ ਸਕਦੀ ਹੈ ਸਟ੍ਰੋਕ ਵੀ ਹੋ ਸਕਦਾ ਤੇ ਆ ਸਕਿਨ ਸਕੂਨ ਲੀਵਰ ਕਿਡਨੀ ਤਾਂ ਹੋਣਗੇ ਹੀ ਹੋਣਗੇ ਕੀ ਇਹ ਜਿਹਾ ਫੈਕਟਰੀਆਂ ਚੱਲਣੀਆਂ ਚਾਹੀਦੀਆਂ ਨੇ ਜਿਹੜੀਆਂ ਦੁਨੀਆ 'ਚ ਨਹੀਂ ਚੱਲਦੀਆਂ ਉੱਥੋਂ ਦੇ ਕਸੇ ਪਸਰੇ ਟਾਇਰ ਆ ਕੇ ਇੱਥੇ ਵਰਤੇ ਜਾਣਗੇ ਸੋ ਇਹਦੇ ਬਾਰੇ ਸੋਚਿਓ ਜੀ ਜ਼ਰਾ ਔਰ ਪਰਸੋਂ ਮਿਲਦੇ ਆਂ ਲੁਧਿਆਣੇ ਜੋ ਨਰਿੰਦਰ ਦੀਪ ਸਿੰਘ ਨੂੰ ਜੋ ਇਨਸਾਫ ਮਿਲਿਆ ਉਹ ਮੁਕਮਲ ਮਿਲ ਸਕੇ ਜਾਂ ਦੂਰਾ ਨਾ ਮਿਲੇ ਉਸ ਪਰਿਵਾਰ ਨਾਲ ਖੜਨਾ ਪਊਗਾ ਕਿਉਂਕਿ ਕਿਤੇ ਵੀ ਕੋਈ ਵੀ ਬੇਇਨਸਾਫੀ ਹੋਵੇ ਤਾਂ ਮੈਂ ਪੰਜਾਬੀਆਂ ਨੂੰ ਫੇਰ ਪਾਉਂਗਾ ਇਕੱਠੇ ਆਉਣਾ ਪਊਗਾ ਤੇ ਮਾੜਾ ਜਿਹਾ ਸਮਝ ਲਿਓ ਤੁਸੀਂ ਸਮਝ ਗਏ ਤਾਂ ਸਮਝੋ ਸਾਡੇ ਲੀਡਰ ਵੀ ਸਮਝ ਜਾਣਗੇ ਤੁਹਾਡੀ ਡਿਮਾਂਡ ਨਾਲ ਹੀ ਸਪਲਾਈ ਹੋਣੀ ਆ ਔਰ ਫਿਰ ਸਾਡਾ ਪੰਜਾਬ ਵੀ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੇ those two